ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਸਾਬਕਾ ਮੰਤਰੀ ਸ਼੍ਰੀ ਸੁਰਜੀਤ ਕੁਮਾਰ ਜੀ ਜਿਆਣੀ, ਜਿਨ੍ਹਾਂ ਵੱਲੋਂ ਆਪਣੇ ਪਾਰਟੀ ਵਰਕਰਾਂ ਦੇ ਨਾਲ ਅੱਜ ਆਉਣ ਵਾਲਾ ਆਜ਼ਾਦੀ ਦਿਹਾੜੇ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ Fazilka ਦੇ ਲੋਕਾਂ ਵਿੱਚ ਤੇ ਇਹਨਾਂ ਦੇ ਮਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਤਾਈ ਜਾ ਰਹੀ ਹੈ।
ਹਾਂਜੀ, ਦੇਖੋ, ਅੱਜ ਦਾ ਦਿਨ ਖਾਲੀ ਮੇਰੇ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਸਾਨੂੰ ਆਜ਼ਾਦੀ ਜਿਹੜੀ ਹੈ ਕੋਈ ਪਰੋਸ ਕੇ ਨਹੀਂ ਦਿੱਤੀ ਗਈ। ਸਾਡੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ, ਹੱਸਦੇ ਫਾਂਸੀ ਦੇ ਯਾਤਨਾ, ਭੁੱਖੇ ਭਾਣੇ ਰਹਿ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਨੂੰ ਯਾਦ ਕਰਨਾ, ਨਮਨ ਕਰਨਾ, ਔਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਅਲਖ ਜਗਾਈ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਆਜ਼ਾਦੀ ਬੜੀ ਮੁਸ਼ਕਿਲ ਨਾਲ ਮਿਲੀ ਹੈ, ਆਸਾਨ ਨਹੀਂ ਮਿਲੀ। ਇਹਨੂੰ ਕਾਮਯਾਬ ਰੱਖਣੇ ਵਾਸਤੇ ਸਾਨੂੰ ਬੜਾ ਕੁਝ ਕਰਨਾ ਪੈਣਾ। ਆ ਨਾ ਹੋਵੇ ਫਿਰ ਅਸੀਂ ਉਸ ਜੰਜੀਰਾਂ ਦੇ ਵਿੱਚ ਜਕੜੇ ਜਾਈਏ। ਤਾਂ ਇਸ ਕਰਕੇ ਕੀ ਹੈ ਕਿ ਸ਼ਹੀਦਾਂ ਨੂੰ ਯਾਦ ਕਰਕੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਆਪਾਂ ਹਿੱਸਾ ਬਟਾਈਏ। ਇਹ ਮੋਦੀ ਸਾਹਿਬ ਦੀ ਸੋਚ ਔਰ ਪੂਰੇ ਘਰ ਘਰ ਪਿੰਡਾਂ ਦੇ ਵਿੱਚ ਔਰ ਘਰ ਘਰ ਸ਼ਹਿਰ ਦੇ ਵਿੱਚ। ਔਰ ਅੱਜ ਕੋਈ ਪਾਰਟੀ ਦਾ ਵੈਸੇ ਮਸਲਾ ਨਹੀਂ ਹੈ, ਹਰ ਇੱਕ ਹਿੰਦੁਸਤਾਨੀ ਦਾ ਹੈ ਕਿ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਸ਼ਹੀਦਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਵੋਟ ਰਾਈਟ ਲੈ ਕੇ ਦਿੱਤਾ। ਸਾਡੇ ਕੋਲ ਅੱਜ ਵੋਟ ਦਾ ਅਧਿਕਾਰ ਹੈ, ਅਸੀਂ ਆਪਣੀ ਮਰਜ਼ੀ ਨਾਲ ਰਾਜਾ ਚੁਣਦੇ ਹਾਂ, ਨਾ ਕਿ ਰਾਜ ਤਿਲਕ ਨਾਲ ਰਾਜਾ ਨਹੀਂ ਚੁਣਿਆ ਜਾਂਦਾ। ਇਹ ਸ਼ਹੀਦਾਂ ਦੀ ਕੁਰਬਾਨੀ ਕਰਕੇ ਸਾਨੂੰ ਇਹ ਜਿਹੜੀ ਹੈ ਇੱਕ ਰਾਈਟ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅਸੀਂ ਭੰਗੜੇ ਪਾਉਂਦੇ ਹਾਂ, ਨੱਚਦੇ ਹਾਂ, ਖੁਸ਼ੀ ਮਨਾਉਂਦੇ ਹਾਂ ਕਿ ਸੋ ਆਉਣ ਵਾਲੀ ਪੀੜ੍ਹੀ ਨੂੰ ਕਿ ਜਾਗਦੀ ਰਹੇ। ਆਓ ਇਮਾਨਦਾਰੀ ਨਾਲ ਦੇਸ਼ ਦੇ ਵਿੱਚ ਜੋਤ ਜਗਾਈਏ, ਕਰਪਸ਼ਨ ਨੂੰ ਦੂਰ ਕਰੀਏ, ਮਨਾਂ ਦੇ ਵਿੱਚ ਭੇਦ ਜਿਹੜਾ ਮਿਟਾਈਏ। ਇਹ ਸੰਦੇਸ਼ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ।
ਸਾਡੇ ਨਾਲ ਮੌਜੂਦ ਸੀ ਸੁਰਜੀਤ ਕੁਮਾਰ ਜਿਆਣੀ, ਜੋ ਕਿ ਪੰਜਾਬ ਦੇ ਸਾਬਕਾ ਮੰਤਰੀ ਸਨ, ਤੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਨਾਂ ਵਿੱਚ ਭੇਦਭਾਵ ਮਿਟਾ ਕੇ ਹੀ ਇਸ ਆਜ਼ਾਦੀ ਦਾ ਸੁੱਖ ਮਨਾਇਆ ਜਾ ਸਕਦਾ ਹੈ। ਨਾਲ ਹੀ ਇਹ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਦੇਸ਼ ਲੋਕਾਂ ਵਿੱਚ ਲਿਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਸਾਬਕਾ ਮੰਤਰੀ ਸ਼੍ਰੀ ਸੁਰਜੀਤ ਕੁਮਾਰ ਜੀ ਜਿਆਣੀ, ਜਿਨ੍ਹਾਂ ਵੱਲੋਂ ਆਪਣੇ ਪਾਰਟੀ ਵਰਕਰਾਂ ਦੇ ਨਾਲ ਅੱਜ ਆਉਣ ਵਾਲਾ ਆਜ਼ਾਦੀ ਦਿਹਾੜੇ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ Fazilka ਦੇ ਲੋਕਾਂ ਵਿੱਚ ਤੇ ਇਹਨਾਂ ਦੇ ਮਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਤਾਈ ਜਾ ਰਹੀ ਹੈ।
ਹਾਂਜੀ, ਦੇਖੋ, ਅੱਜ ਦਾ ਦਿਨ ਖਾਲੀ ਮੇਰੇ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਸਾਨੂੰ ਆਜ਼ਾਦੀ ਜਿਹੜੀ ਹੈ ਕੋਈ ਪਰੋਸ ਕੇ ਨਹੀਂ ਦਿੱਤੀ ਗਈ। ਸਾਡੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ, ਹੱਸਦੇ ਫਾਂਸੀ ਦੇ ਯਾਤਨਾ, ਭੁੱਖੇ ਭਾਣੇ ਰਹਿ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਨੂੰ ਯਾਦ ਕਰਨਾ, ਨਮਨ ਕਰਨਾ, ਔਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਅਲਖ ਜਗਾਈ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਆਜ਼ਾਦੀ ਬੜੀ ਮੁਸ਼ਕਿਲ ਨਾਲ ਮਿਲੀ ਹੈ, ਆਸਾਨ ਨਹੀਂ ਮਿਲੀ। ਇਹਨੂੰ ਕਾਮਯਾਬ ਰੱਖਣੇ ਵਾਸਤੇ ਸਾਨੂੰ ਬੜਾ ਕੁਝ ਕਰਨਾ ਪੈਣਾ। ਆ ਨਾ ਹੋਵੇ ਫਿਰ ਅਸੀਂ ਉਸ ਜੰਜੀਰਾਂ ਦੇ ਵਿੱਚ ਜਕੜੇ ਜਾਈਏ। ਤਾਂ ਇਸ ਕਰਕੇ ਕੀ ਹੈ ਕਿ ਸ਼ਹੀਦਾਂ ਨੂੰ ਯਾਦ ਕਰਕੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਆਪਾਂ ਹਿੱਸਾ ਬਟਾਈਏ। ਇਹ ਮੋਦੀ ਸਾਹਿਬ ਦੀ ਸੋਚ ਔਰ ਪੂਰੇ ਘਰ ਘਰ ਪਿੰਡਾਂ ਦੇ ਵਿੱਚ ਔਰ ਘਰ ਘਰ ਸ਼ਹਿਰ ਦੇ ਵਿੱਚ। ਔਰ ਅੱਜ ਕੋਈ ਪਾਰਟੀ ਦਾ ਵੈਸੇ ਮਸਲਾ ਨਹੀਂ ਹੈ, ਹਰ ਇੱਕ ਹਿੰਦੁਸਤਾਨੀ ਦਾ ਹੈ ਕਿ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਸ਼ਹੀਦਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਵੋਟ ਰਾਈਟ ਲੈ ਕੇ ਦਿੱਤਾ। ਸਾਡੇ ਕੋਲ ਅੱਜ ਵੋਟ ਦਾ ਅਧਿਕਾਰ ਹੈ, ਅਸੀਂ ਆਪਣੀ ਮਰਜ਼ੀ ਨਾਲ ਰਾਜਾ ਚੁਣਦੇ ਹਾਂ, ਨਾ ਕਿ ਰਾਜ ਤਿਲਕ ਨਾਲ ਰਾਜਾ ਨਹੀਂ ਚੁਣਿਆ ਜਾਂਦਾ। ਇਹ ਸ਼ਹੀਦਾਂ ਦੀ ਕੁਰਬਾਨੀ ਕਰਕੇ ਸਾਨੂੰ ਇਹ ਜਿਹੜੀ ਹੈ ਇੱਕ ਰਾਈਟ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅਸੀਂ ਭੰਗੜੇ ਪਾਉਂਦੇ ਹਾਂ, ਨੱਚਦੇ ਹਾਂ, ਖੁਸ਼ੀ ਮਨਾਉਂਦੇ ਹਾਂ ਕਿ ਸੋ ਆਉਣ ਵਾਲੀ ਪੀੜ੍ਹੀ ਨੂੰ ਕਿ ਜਾਗਦੀ ਰਹੇ। ਆਓ ਇਮਾਨਦਾਰੀ ਨਾਲ ਦੇਸ਼ ਦੇ ਵਿੱਚ ਜੋਤ ਜਗਾਈਏ, ਕਰਪਸ਼ਨ ਨੂੰ ਦੂਰ ਕਰੀਏ, ਮਨਾਂ ਦੇ ਵਿੱਚ ਭੇਦ ਜਿਹੜਾ ਮਿਟਾਈਏ। ਇਹ ਸੰਦੇਸ਼ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ।
ਸਾਡੇ ਨਾਲ ਮੌਜੂਦ ਸੀ ਸੁਰਜੀਤ ਕੁਮਾਰ ਜਿਆਣੀ, ਜੋ ਕਿ ਪੰਜਾਬ ਦੇ ਸਾਬਕਾ ਮੰਤਰੀ ਸਨ, ਤੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਨਾਂ ਵਿੱਚ ਭੇਦਭਾਵ ਮਿਟਾ ਕੇ ਹੀ ਇਸ ਆਜ਼ਾਦੀ ਦਾ ਸੁੱਖ ਮਨਾਇਆ ਜਾ ਸਕਦਾ ਹੈ। ਨਾਲ ਹੀ ਇਹ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਦੇਸ਼ ਲੋਕਾਂ ਵਿੱਚ ਲਿਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਤੇਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਸਾਬਕਾ ਮੰਤਰੀ ਸ਼੍ਰੀ ਸੁਰਜੀਤ ਕੁਮਾਰ ਜੀ ਜਿਆਣੀ, ਜਿਨ੍ਹਾਂ ਵੱਲੋਂ ਆਪਣੇ ਪਾਰਟੀ ਵਰਕਰਾਂ ਦੇ ਨਾਲ ਅੱਜ ਆਉਣ ਵਾਲਾ ਆਜ਼ਾਦੀ ਦਿਹਾੜੇ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ Fazilka ਦੇ ਲੋਕਾਂ ਵਿੱਚ ਤੇ ਇਹਨਾਂ ਦੇ ਮਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਤਾਈ ਜਾ ਰਹੀ ਹੈ।
ਹਾਂਜੀ, ਦੇਖੋ, ਅੱਜ ਦਾ ਦਿਨ ਖਾਲੀ ਮੇਰੇ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਸਾਨੂੰ ਆਜ਼ਾਦੀ ਜਿਹੜੀ ਹੈ ਕੋਈ ਪਰੋਸ ਕੇ ਨਹੀਂ ਦਿੱਤੀ ਗਈ। ਸਾਡੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ, ਹੱਸਦੇ ਫਾਂਸੀ ਦੇ ਯਾਤਨਾ, ਭੁੱਖੇ ਭਾਣੇ ਰਹਿ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਨੂੰ ਯਾਦ ਕਰਨਾ, ਨਮਨ ਕਰਨਾ, ਔਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਅਲਖ ਜਗਾਈ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਆਜ਼ਾਦੀ ਬੜੀ ਮੁਸ਼ਕਿਲ ਨਾਲ ਮਿਲੀ ਹੈ, ਆਸਾਨ ਨਹੀਂ ਮਿਲੀ। ਇਹਨੂੰ ਕਾਮਯਾਬ ਰੱਖਣੇ ਵਾਸਤੇ ਸਾਨੂੰ ਬੜਾ ਕੁਝ ਕਰਨਾ ਪੈਣਾ। ਆ ਨਾ ਹੋਵੇ ਫਿਰ ਅਸੀਂ ਉਸ ਜੰਜੀਰਾਂ ਦੇ ਵਿੱਚ ਜਕੜੇ ਜਾਈਏ। ਤਾਂ ਇਸ ਕਰਕੇ ਕੀ ਹੈ ਕਿ ਸ਼ਹੀਦਾਂ ਨੂੰ ਯਾਦ ਕਰਕੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਆਪਾਂ ਹਿੱਸਾ ਬਟਾਈਏ। ਇਹ ਮੋਦੀ ਸਾਹਿਬ ਦੀ ਸੋਚ ਔਰ ਪੂਰੇ ਘਰ ਘਰ ਪਿੰਡਾਂ ਦੇ ਵਿੱਚ ਔਰ ਘਰ ਘਰ ਸ਼ਹਿਰ ਦੇ ਵਿੱਚ। ਔਰ ਅੱਜ ਕੋਈ ਪਾਰਟੀ ਦਾ ਵੈਸੇ ਮਸਲਾ ਨਹੀਂ ਹੈ, ਹਰ ਇੱਕ ਹਿੰਦੁਸਤਾਨੀ ਦਾ ਹੈ ਕਿ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਸ਼ਹੀਦਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਵੋਟ ਰਾਈਟ ਲੈ ਕੇ ਦਿੱਤਾ। ਸਾਡੇ ਕੋਲ ਅੱਜ ਵੋਟ ਦਾ ਅਧਿਕਾਰ ਹੈ, ਅਸੀਂ ਆਪਣੀ ਮਰਜ਼ੀ ਨਾਲ ਰਾਜਾ ਚੁਣਦੇ ਹਾਂ, ਨਾ ਕਿ ਰਾਜ ਤਿਲਕ ਨਾਲ ਰਾਜਾ ਨਹੀਂ ਚੁਣਿਆ ਜਾਂਦਾ। ਇਹ ਸ਼ਹੀਦਾਂ ਦੀ ਕੁਰਬਾਨੀ ਕਰਕੇ ਸਾਨੂੰ ਇਹ ਜਿਹੜੀ ਹੈ ਇੱਕ ਰਾਈਟ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅਸੀਂ ਭੰਗੜੇ ਪਾਉਂਦੇ ਹਾਂ, ਨੱਚਦੇ ਹਾਂ, ਖੁਸ਼ੀ ਮਨਾਉਂਦੇ ਹਾਂ ਕਿ ਸੋ ਆਉਣ ਵਾਲੀ ਪੀੜ੍ਹੀ ਨੂੰ ਕਿ ਜਾਗਦੀ ਰਹੇ। ਆਓ ਇਮਾਨਦਾਰੀ ਨਾਲ ਦੇਸ਼ ਦੇ ਵਿੱਚ ਜੋਤ ਜਗਾਈਏ, ਕਰਪਸ਼ਨ ਨੂੰ ਦੂਰ ਕਰੀਏ, ਮਨਾਂ ਦੇ ਵਿੱਚ ਭੇਦ ਜਿਹੜਾ ਮਿਟਾਈਏ। ਇਹ ਸੰਦੇਸ਼ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ।
ਸਾਡੇ ਨਾਲ ਮੌਜੂਦ ਸੀ ਸੁਰਜੀਤ ਕੁਮਾਰ ਜਿਆਣੀ, ਜੋ ਕਿ ਪੰਜਾਬ ਦੇ ਸਾਬਕਾ ਮੰਤਰੀ ਸਨ, ਤੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਨਾਂ ਵਿੱਚ ਭੇਦਭਾਵ ਮਿਟਾ ਕੇ ਹੀ ਇਸ ਆਜ਼ਾਦੀ ਦਾ ਸੁੱਖ ਮਨਾਇਆ ਜਾ ਸਕਦਾ ਹੈ। ਨਾਲ ਹੀ ਇਹ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਦੇਸ਼ ਲੋਕਾਂ ਵਿੱਚ ਲਿਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਤੇਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਸਾਬਕਾ ਮੰਤਰੀ ਸ਼੍ਰੀ ਸੁਰਜੀਤ ਕੁਮਾਰ ਜੀ ਜਿਆਣੀ, ਜਿਨ੍ਹਾਂ ਵੱਲੋਂ ਆਪਣੇ ਪਾਰਟੀ ਵਰਕਰਾਂ ਦੇ ਨਾਲ ਅੱਜ ਆਉਣ ਵਾਲੇ ਆਜ਼ਾਦੀ ਦਿਹਾੜੇ ਦੀ ਖੁਸ਼ੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ Fazilka ਦੇ ਲੋਕਾਂ ਵਿੱਚ ਤੇ ਇਹਨਾਂ ਦੇ ਮਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਤਾਈ ਜਾ ਰਹੀ ਹੈ।
ਹਾਂਜੀ, ਦੇਖੋ, ਅੱਜ ਦਾ ਦਿਨ ਖਾਲੀ ਮੇਰੇ ਵਾਸਤੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਸਾਨੂੰ ਆਜ਼ਾਦੀ ਜਿਹੜੀ ਹੈ ਕੋਈ ਪਰੋਸ ਕੇ ਨਹੀਂ ਦਿੱਤੀ ਗਈ। ਸਾਡੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ, ਹੱਸਦੇ ਫਾਂਸੀ ਦੇ ਯਾਤਨਾ, ਭੁੱਖੇ ਭਾਣੇ ਰਹਿ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਨੂੰ ਯਾਦ ਕਰਨਾ, ਨਮਨ ਕਰਨਾ, ਔਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਅਲਖ ਜਗਾਈ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਆਜ਼ਾਦੀ ਬੜੀ ਮੁਸ਼ਕਿਲ ਨਾਲ ਮਿਲੀ ਹੈ, ਆਸਾਨ ਨਹੀਂ ਮਿਲੀ। ਇਹਨੂੰ ਕਾਮਯਾਬ ਰੱਖਣੇ ਵਾਸਤੇ ਸਾਨੂੰ ਬੜਾ ਕੁਝ ਕਰਨਾ ਪੈਣਾ। ਆ ਨਾ ਹੋਵੇ ਫਿਰ ਅਸੀਂ ਉਸ ਜੰਜੀਰਾਂ ਦੇ ਵਿੱਚ ਜਕੜੇ ਜਾਈਏ। ਤਾਂ ਇਸ ਕਰਕੇ ਕੀ ਹੈ ਕਿ ਸ਼ਹੀਦਾਂ ਨੂੰ ਯਾਦ ਕਰਕੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਆਪਾਂ ਹਿੱਸਾ ਬਟਾਈਏ। ਇਹ ਮੋਦੀ ਸਾਹਿਬ ਦੀ ਸੋਚ ਔਰ ਪੂਰੇ ਘਰ ਘਰ ਪਿੰਡਾਂ ਦੇ ਵਿੱਚ ਔਰ ਘਰ ਘਰ ਸ਼ਹਿਰ ਦੇ ਵਿੱਚ। ਔਰ ਅੱਜ ਕੋਈ ਪਾਰਟੀ ਦਾ ਵੈਸੇ ਮਸਲਾ ਨਹੀਂ ਹੈ, ਹਰ ਇੱਕ ਹਿੰਦੁਸਤਾਨੀ ਦਾ ਹੈ ਕਿ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਸਾਡਾ ਦੇਸ਼ ਆਜ਼ਾਦ ਹੋਇਆ, ਸ਼ਹੀਦਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਵੋਟ ਰਾਈਟ ਲੈ ਕੇ ਦਿੱਤਾ। ਸਾਡੇ ਕੋਲ ਅੱਜ ਵੋਟ ਦਾ ਅਧਿਕਾਰ ਹੈ, ਅਸੀਂ ਆਪਣੀ ਮਰਜ਼ੀ ਨਾਲ ਰਾਜਾ ਚੁਣਦੇ ਹਾਂ, ਨਾ ਕਿ ਰਾਜ ਤਿਲਕ ਨਾਲ ਰਾਜਾ ਨਹੀਂ ਚੁਣਿਆ ਜਾਂਦਾ। ਇਹ ਸ਼ਹੀਦਾਂ ਦੀ ਕੁਰਬਾਨੀ ਕਰਕੇ ਸਾਨੂੰ ਇਹ ਜਿਹੜੀ ਹੈ ਇੱਕ ਰਾਈਟ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅਸੀਂ ਭੰਗੜੇ ਪਾਉਂਦੇ ਹਾਂ, ਨੱਚਦੇ ਹਾਂ, ਖੁਸ਼ੀ ਮਨਾਉਂਦੇ ਹਾਂ ਕਿ ਸੋ ਆਉਣ ਵਾਲੀ ਪੀੜ੍ਹੀ ਨੂੰ ਕਿ ਜਾਗਦੀ ਰਹੇ। ਆਓ ਇਮਾਨਦਾਰੀ ਨਾਲ ਦੇਸ਼ ਦੇ ਵਿੱਚ ਜੋਤ ਜਗਾਈਏ, ਕਰਪਸ਼ਨ ਨੂੰ ਦੂਰ ਕਰੀਏ, ਮਨਾਂ ਦੇ ਵਿੱਚ ਭੇਦ ਜਿਹੜਾ ਮਿਟਾਈਏ। ਇਹ ਸੰਦੇਸ਼ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ।
ਸਾਡੇ ਨਾਲ ਮੌਜੂਦ ਸੀ Surjit Kumar Jyani, ਜੋ ਕਿ ਪੰਜਾਬ ਦੇ ਸਾਬਕਾ ਮੰਤਰੀ ਸਨ, ਤੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਨਾਂ ਵਿੱਚ ਭੇਦਭਾਵ ਮਿਟਾ ਕੇ ਹੀ ਇਸ ਆਜ਼ਾਦੀ ਦਾ ਸੁੱਖ ਮਨਾਇਆ ਜਾ ਸਕਦਾ ਹੈ। ਨਾਲ ਹੀ ਇਹ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਦੇਸ਼ ਲੋਕਾਂ ਵਿੱਚ ਲਿਜਾ ਰਹੇ ਹਨ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ।